ਇਹ ਗੱਲ ਬੜੇ ਮਾਣ ਦੇ ਨਾਲ ਕੀਤੀ ਹੈ ਕਿ ਪਾਕਿਸਤਾਨ ਦਾ ਤੇ ਸਿੱਖ ਦਾ ਰਿਸ਼ਤਾ ਨਹੁੰ ਤੇ ਮਾਸ ਦਾ ਰਿਸ਼ਤਾ ਹੈ। ਅਗਰ ਸਿੱਖੀ ਚੋਂ ਤੁਸੀਂ ਪਾਕਿਸਤਾਨ ਥੋੜ੍ਹੇ ਜਿਹੇ ਲੰਮ- ਸ- ਸਮੇਂ ਵਾਸਤੇ ਪਾਕਿਸਤਾਨ ਨੂੰ ਹਟਾ ਦਿਓ ਤਾਂ ਸਿੱਖੀ ਨਾਮੁਕੰਮਲ ਹੈ, ਕਿਉਂਕਿ ਸਿੱਖੀ ਦਾ ਮੁੱਢਲਾ ਸਥਾਨ ਜਿੱਥੋਂ ਸਿੱਖੀ ਸ਼ੁਰੂ ਹੋਈ, ਉਹ ਨਨਕਾਣਾ ਸਾਹਿਬ ਹੈ। ਗੁਰੂ ਨਾਨਕ ਪਾਤਸ਼ਾਹ ਜਿੱਥੇ ਜੋਤੀ ਜੋਤ ਸਮਾਏ, ਉਹ ਕਰਤਾਰਪੁਰ ਸਾਹਿਬ ਹੈ। ਗੁਰੂ ਅਮਰਦਾਸ ਜੀ, ਅਸੀਂ ਹਰਮੰਦਰ ਸਾਹਿਬ ਅੰਮ੍ਰਿਤਸਰ ਸਿਫਤ ਦਾ ਘਰ ਜਾ ਕੇ ਮੱਥਾ ਟੇਕਦੇ ਹਾਂ। ਗੁਰੂ ਰਾਮਦਾਸ ਜੀ ਮਹਾਰਾਜ ਦਾ ਚੂਨਾ ਮੰਡੀ 'ਚ ਜਨਮ ਸਥਾਨ ਹੈ। ਸ਼ਹੀਦਾਂ ਦੇ ਸਰਪੰਚ, ਸ਼ਾਂਤੀ ਦੇ ਪੁੰਜ, ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਹੀਦੀ ਸਥਾਨ ਡੇਰਾ ਸਾਹਿਬ ਲਾਹੌਰ ਹੈ। ਸੋ ਉਪਰੰਤ ਬਹੁਤ ਸਾਰੇ ਇਤਿਹਾਸਕ ਸਥਾਨ ਇਸ ਪਵਿੱਤਰ ਧਰਤੀ ਤੇ ਹਨ। ਸੋ ਤੁਸੀਂ ਇਸ ਪਵਿੱਤਰ ਧਰਤੀ ਤੇ ਆਏ, ਤੁਹਾਨੂੰ ਇੱਥੇ ਜੀ ਆਇਆਂ ਨੂੰ ਆਖਦੇ ਹਾਂ। ਇਹਦੇ 'ਚ ਕੋਈ ਸ਼ੱਕ ਨਹੀਂ ਕਿ ਪਾਕਿਸਤਾਨ ਦੇ ਵਿੱਚ ਸਿੱਖ ਨੂੰ ਮਾਣ ਸਨਮਾਨ ਮਿਲਦਾ ਹੈ। ਜੋ ਸਿੱਖ ਆਂਦਾ ਹੈ ਤੇ ਪਾਕਿਸਤਾਨ 'ਚ ਵਸਣ ਵਾਲਾ ਮੁਸਲਮਾਨ ਭਾਈਚਾਰਾ, ਪਾਕਿਸਤਾਨ 'ਚ ਵਸਣ ਵਾਲਾ ਕ੍ਰਿਸਚੀਅਨ ਭਾਈਚਾਰਾ, ਹਿੰਦੂ ਭਾਈਚਾਰਾ, ਸਿੱਖ ਨੇ ਤਾਂ ਤੁਹਾਨੂੰ ਮਾਣ ਸਨਮਾਨ ਦੇਣਾ ਹੀ ਹੈ, ਬਟ ਇਹ ਸਾਰੇ ਤੁਹਾਨੂੰ ਮਾਣ ਸਨਮਾਨ ਦਿੰਦੇ ਨੇ। ਸੋ ਤੁਸੀਂ ਇੱਥੇ ਆਏ, ਮੈਂ ਮਾਫੀ ਚਾਹੁੰਦਾ ਕਿ ਤੁਹਾਡੀ ਜਿਸ ਤਰੀਕੇ ਨਾਲ ਸੇਵਾ ਹੋਣੀ ਚਾਹੀਦੀ ਸੀ ਤੇ ਸੇਵਾ ਕੋਈ ਘਾਟ ਹੋ ਗਈ ਹੋਈ, ਮੈਂ ਉਹਦੀ ਮਾਫੀ ਚਾਹੁੰਦਾ। ਸੋ ਮੈਂ ਇੱਥੇ ਆਇਆ ਨਹੀਂ ਸੀ, ਮੈਨੂੰ ਫੋਨ ਆਇਆ ਸੀ ਕੁੰਦਨ ਭਾਈ ਸਾਹਿਬ ਦਾ ਵੀ ਉੱਥੋਂ ਸਵਿਟਜ਼ਰਲੈਂਡ ਤੋਂ ਕਿ ਤੁਸੀਂ ਤਸ਼ਰੀਫ ਲਿਆ ਦਿਓ। ਮੈਂ ਅਸਲ 'ਚ ਇੱਕ ਕਾਨਫਰੰਸ ਵਾਸਤੇ ਸ਼ਹਿਰੋਂ ਬਾਹਰ ਕਾਫੀ ਦੂਰ ਬੈਠਾ ਸਾਂ। ਅਹ ਮੈਂ ਆਉਣਾ ਉਨੱਤੀ ਨੂੰ ਸੀ, ਲੇਕਿਨ ਮੈਨੂੰ ਇੱਕ ਦਿਨ ਪਹਿਲੇ ਮੈਂ ਆ ਗਿਆ, ਸ਼ਾਇਦ ਤੁਹਾਡੇ ਦਰਸ਼ਨ ਹੋਣੇ ਸਨ, ਇਸ ਵਾਸਤੇ ਤੁਹਾਡੇ ਦਰਸ਼ਨ ਹੋ ਗਏ। ਮੈਂ ਸ਼ੁਕਰੀਆ ਅਦਾ ਕਰਦਾ ਆਪਣੇ ਭਰਾ ਦਾ, ਅਰਸ਼ਦ ਅੰਸਾਰੀ ਸਾਹਿਬ ਦਾ, ਜਿਨ੍ਹਾਂ ਨੇ ਇਸ ਅਹ, ਉਪਰਾਲਾ ਕੀਤਾ ਔਰ ਉਪਰਾਲਾ ਕਰਕੇ ਤੁਹਾਡੇ ਦਰਸ਼ਨ ਹੋ ਰਹੇ ਨੇ। ਸੋ ਜਦੋਂ ਤੁਸੀਂ ਵਾਪਸ ਜਾਓ ਤਾਂ ਇੱਥੋਂ ਪਿਆਰ ਤੇ ਮੁਹੱਬਤ ਲੈ ਕੇ ਜਾਣਾ, ਜਿਸ ਤਰ੍ਹਾਂ ਤੁਹਾਡੇ ਤੋਂ ਪਹਿਲੇ ਹੀ ਬਹੁਤ ਸਾਰੇ ਇੱਥੇ ਆਏ ਨੇ। ਸੋ ਸਾਡੇ ਸਾਡੇ ਇੱਥੋਂ ਪਿਆਰ ਤੇ ਮੁਹੱਬਤ ਔਰ ਇਹ ਪ੍ਰਸ਼ਾਦ ਜਾ ਕੇ ਉੱਥੇ ਵੰਡਣਾ ਔਰ ਦੱਸਣਾ ਕਿ ਤੁਹਾਡਾ ਜਿਹੜਾ ਸਿੱਖ ਇੱਥੇ ਪਾਕਿਸਤਾਨ 'ਚ ਬੈਠਾ ਹੈ, ਇੱਕ ਪਰਸੈਪਸ਼ਨ ਇੰਡੀਆ 'ਚ ਦਿੱਤੀ ਜਾਂਦੀ ਕਿ ਪਾਕਿਸਤਾਨ 'ਚ ਵਸਣ ਵਾਲਾ ਸਿੱਖ ਸ਼ਾਇਦ ਖੁਸ਼ਹਾਲ ਨਹੀਂ ਹੈ, ਪਾਕਿਸਤਾਨ 'ਚ ਵਸਣ ਵਾਲੇ ਸਿੱਖ ਨੂੰ ਸ਼ਾਇਦ ਮਾਨ ਸਨਮਾਨ ਨਹੀਂ ਮਿਲਦਾ। ਸੋ ਇਹ ਗੱਲ ਉੱਥੇ ਜਾ ਕੇ ਸੀਨਾ ਠੋਕ ਕੇ, ਹੱਥ ਮਾਰ ਕੇ ਕਹਿਣਾ ਕਿ ਪਾਕਿਸਤਾਨ 'ਚ ਵਸਣ ਵਾਲਾ ਸਿੱਖ ਉੱਥੇ ਦੇ ਮੁਸਲਮਾਨਾਂ ਨਾਲੋਂ ਜ਼ਿਆਦਾ ਖੁਸ਼ਹਾਲ ਜੀ। ਇਹ ਮੈਂ ਇਹਨਾਂ ਦੇ ਸਾਹਮਣੇ ਵਾਅਦਾ ਕਹਿ ਰਿਹਾ
ਬੋਲੇ ਸੋ ਨਿਹਾਲ।
ਕਿਉਂਕਿ ਉੱਥੋਂ ਦਾ ਮੁਸਲਮਾਨ ਭਾਈਚਾਰਾ ਇੱਥੋਂ ਦਾ ਮੁਸਲਮਾਨ ਭਾਈਚਾਰਾ ਸਿੱਖਾਂ ਨੂੰ ਆਪਣੇ ਮੱਥੇ ਦਾ ਤਾਜ ਕਹਿੰਦਾ ਹੈ।
ਹਾਂਜੀ।
ਇੱਥੋਂ ਦਾ ਵਸਣ ਵਾਲਾ ਮੁਸਲਮਾਨ ਭਾਈਚਾਰਾ ਸਿੱਖਾਂ ਨੂੰ ਆਪਣੇ ਹੱਥ ਦਾ ਛੱਲਾ ਰੱਖਦਾ। ਸੋ ਪਾਕਿਸਤਾਨ 'ਚ ਵਸਣ ਵਾਲੀ ਘੱਟ ਗਿਣਤੀ ਸਿੱਖਾਂ ਦੀ ਜਿਹੜੀ ਹੈ, ਉਹ ਹਮੇਸ਼ਾ ਬੜੇ ਮਾਣ ਨਾਲ ਕਹਿੰਦੀ ਕਿ ਅਸੀਂ ਪ੍ਰਿਵਿਲੇਜ ਮਾਈਨੋਰਿਟੀ ਹਾਂ, ਘੱਟ ਗਿਣਤੀ ਹਾਂ, ਲੇਕਿਨ ਉਹ ਘੱਟ ਗਿਣਤੀ ਜਿਹਨੂੰ ਸਾਰੇ ਅਧਿਕਾਰ ਨੇ। ਔਰ ਉਹ ਅਧਿਕਾਰ ਜਿੱਥੇ ਕਿਤੇ ਸਾਡਾ ਮੁਸਲਮਾਨ ਭਰਾ ਲਾਈਨ 'ਚ ਖੜਾ ਹੋਏਗਾ ਤੇ ਸਿੱਖ ਖੜਾ ਹੋਏਗਾ ਤਾਂ ਉਹਨੂੰ ਕਹਿਣਗੇ, ਸਰਦਾਰ ਜੀ, ਤੁਸੀਂ ਅੱਗੇ ਆ ਜਾਓ, ਇਹ ਹੈ ਨੇ ਆਪਣੇ ਨੇ, ਤੁਸੀਂ ਅੱਗੇ ਆਓ, ਤੁਹਾਨੂੰ ਅਸੀਂ ਜ਼ਿਆਦਾ ਪਿਆਰ ਕਰਦੇ ਹਾਂ। ਸੋ ਜਿੱਥੇ ਤੁਹਾਡੀਆਂ ਸੁਝਾਅ ਆਏ ਨੇ। ਇਹਦੇ 'ਚ ਕੋਈ ਸ਼ੱਕ ਨਹੀਂ ਕਿ ਸਿੰਘ ਸਭਾ ਦੀ ਇੱਕ ਬੜੀ ਤਾਰੀਖ ਹੈ ਇਸ ਪਾਕਿਸਤਾਨ ਤੇ। ਔਰ ਮੈਂ ਹੁਣ ਕੱਲ੍ਹ ਹੀ ਕੋਇਟਾ ਤੋਂ ਵਾਪਸ ਆਇਆ, ਤੁਹਾਨੂੰ ਇਹ ਸੁਣ ਕੇ ਖੁਸ਼ੀ ਹੋਏਗੀ, ਪਹਿਲੀ ਵਾਰੀ ਉੱਨੀ ਸੌ ਸੰਤਾਲੀ ਤੋਂ ਬਾਅਦ ਪ੍ਰਧਾਨ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਗੁਰੂ ਅਮਰਦਾਸ ਜੀ ਮਹਾਰਾਜ ਦਾ ਅਸੀਂ ਤਿੰਨ ਦਿਨ ਪਹਿਲੇ ਅਸੀਂ ਉਹਨਾਂ ਦਾ ਪ੍ਰਕਾਸ਼ ਦਿਹਾੜਾ ਸੈਲੀਬ੍ਰੇਟ ਕੀਤਾ ਹੈ। ਸੋ ਪ੍ਰਧਾਨ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲੀ ਵਾਰੀ ਜਾ ਕੇ ਬਲੋਚਿਸਤਾਨ ਦੀ ਸੰਗਤਾਂ ਨਾਲ ਗੁਰਦੁਆਰਾ ਸ੍ਰੀ ਸਿੰਘ ਸਭਾ ਜਾ ਕੇ ਅਸੀਂ ਉਹ ਸੈਲੀਬ੍ਰੇਟ ਕੀਤਾ ਹੈ।
ਬੋਲੇ ਸੋ ਨਿਹਾਲ।
ਸੋ ਇਹ ਗੁਰਦੁਆਰਾ ਪਹਿਲੇ ਸਕੂਲ ਸੀ, ਸੋ ਅਸੀਂ ਉਸ ਗੁਰੂ ਗੁਰੂ ਘਰ ਨੂੰ ਵਾਪਸ ਲਿਆ ਹੈ ਔਰ ਗੁਰਦੁਆਰਾ ਸ੍ਰੀ ਸਿੰਘ ਸਭਾ ਬਲੋਚਿਸਤਾਨ ਦੇ ਵਿੱਚ ਕੋਇਟਾ ਦੇ ਵਿੱਚ ਇਸ ਟਾਈਮ ਖੁੱਲ੍ਹ ਗਿਆ ਹੈ। ਗੁਰਦੁਆਰਾ ਸ੍ਰੀ ਸਿੰਘ ਸਭਾ ਫੈਸਲਾਬਾਦ ਦੇ ਵਿੱਚ ਹੈ। ਮੈਂ ਕੁਝ ਦਿਨ ਪਹਿਲੇ ਉੱਥੇ ਆਪ ਗਿਆ, ਮੇਰੇ ਨਾਲ ਸਾਡੇ ਅ, ਜਿਹੜੇ ਮੰਤਰੀ ਨੇ ਐਜੂਕੇਸ਼ਨ ਦੇ, ਉਹ ਮੇਰੇ ਨਾਲ ਸਨ, ਉੱਥੋਂ ਦੀ ਇੰਤਜ਼ਾਮੀਆ, ਡਿਪਟੀ ਕਮਿਸ਼ਨਰ, ਕਮਿਸ਼ਨਰ ਮੇਰੇ ਨਾਲ ਸਨ ਔਰ ਅਸੀਂ ਪੂਰਾ ਜ਼ੋਰ ਲਾ ਰਹੇ ਕਿ ਜਿਹੜਾ ਫੈਸਲਾਬਾਦ ਦੇ ਵਿੱਚ ਗੁਰੂ ਗੁਰੂ ਘਰ ਹੈ, ਕਿਉਂਕਿ ਦੇਖੋ, ਇਹਦੇ 'ਚ ਕੋਈ ਸ਼ੱਕ ਨਹੀਂ ਕਿ ਜਿੱਥੇ ਗੁਰੂ ਘਰ ਹੈ, ਗੁਰੂ ਘਰ ਦਾ ਮਤਲਬ ਸਿਰਫ ਜਾ ਕੇ ਪਾਠ ਪੂਜਾ ਨਤਮਸਤਕ ਹੋਣਾ ਨਹੀਂ। ਗੁਰੂ ਘਰ 'ਚ ਤੁਸੀਂ ਜਾਂਦੇ ਹੋ, ਤੁਹਾਨੂੰ ਵਿੱਦਿਆ ਵੀ ਮਿਲਦੀ ਹੈ। ਤੁਹਾਨੂੰ ਵਿੱਦਿਆ ਦੀ ਲੋੜ ਹੈ, ਤੁਹਾਨੂੰ ਗੁਰੂ ਘਰ 'ਚ ਵਿੱਦਿਆ ਮਿਲੇਗੀ। ਤੁਸੀਂ ਬਿਮਾਰ ਹੋ ਤਾਂ ਗੁਰੂ ਘਰ 'ਚ ਤੁਹਾਡਾ ਇਲਾਜ ਹੋਏਗਾ। ਤੁਹਾਨੂੰ ਕੋਈ ਹੋਰ ਸਮਾਜਿਕ ਇਸ਼ੂ ਹੈ, ਗੁਰੂ ਘਰ 'ਚ ਜਾਂਦੇ ਹੋ ਤਾਂ ਗੁਰੂ ਘਰ ਤੁਹਾਡਾ ਸਮਾਜਿਕ ਤੁਹਾਡਾ ਉਸ ਦਾ ਵੀ ਉਪਰਾਲਾ ਕੀਤਾ ਜਾਏਗਾ। ਭੁੱਖੇ ਹੋ ਤਾਂ ਤੁਹਾਨੂੰ ਗੁਰੂ ਘਰ 'ਚ ਜਾ ਕੇ ਲੰਗਰ ਮਿਲੇਗਾ। ਕੱਪੜੇ ਦੀ, ਵਸਤਰ ਦੀ ਲੋੜ ਹੈ ਤਾਂ ਗੁਰੂ ਘਰ ਜਾਓਗੇ, ਤੁਹਾਨੂੰ ਵਸਤਰ ਮਿਲੇਗਾ। ਸੋ ਇਸੇ ਤਰੀਕੇ ਨਾਲ ਜਿਹੜਾ ਫੈਸਲਾਬਾਦ ਦਾ ਗੁਰੂ ਘਰ ਹੈ, ਜਿਹਦਾ ਨਾਮ ਗੁਰਦੁਆਰਾ ਸ੍ਰੀ ਸਿੰਘ ਸਭਾ ਹੈ, ਉਸ ਨੂੰ ਅਸੀਂ ਉੱਥੇ ਸੱਚੇ ਪਾਤਸ਼ਾਹ ਬਖਸ਼ਿਸ਼ ਕਰਨ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਨਕਰੀਬ ਉੱਥੇ ਮਹਾਰਾਜ ਦਾ ਪ੍ਰਕਾਸ਼ ਹੋਵੇ। ਮਹਾਰਾਜ ਦਾ ਪ੍ਰਕਾਸ਼ ਹੋ ਕੇ ਜਿਹੜੀਆਂ ਉੱਥੋਂ ਦੀਆਂ ਸੰਗਤਾਂ ਨੇ, ਉਹ ਜਾਣ ਤੇ ਨਤਮਸਤਕ ਹੋਣ ਔਰ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਇਸੇ ਤਰੀਕੇ ਨਾਲ ਤੁਸੀਂ ਬਾਕੀ ਗੁਰਧਾਮਾਂ ਦੀ ਗੱਲ ਕੀਤੀ। ਮੈਂ ਕੋਈ ਸਿਆਸੀ ਗੱਲ ਨਹੀਂ ਕਰਨਾ ਚਾਹੁੰਦਾ, ਲੇਕਿਨ ਹਕੀਕਤ ਇਹ ਹੈ ਕਿ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਨੂੰ ਹਜੇ ਸਿਰਫ ਤੇਈ ਸਾਲ ਹੋਏ ਨੇ, ਕਿਉਂਕਿ ਨੜਿੰਨਵੇਂ ਤੋਂ ਪਹਿਲੇ ਸਾਰੇ ਗੁਰਧਾਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਸਨ। ਨੜਿੰਨਵੇਂ ਦੇ ਵਿੱਚ ਪਾਕਿਸਤਾਨ ਦੀ ਸਿੱਖ ਸੰਗਤ ਨੇ ਫੈਸਲਾ ਕੀਤਾ ਕਿ ਅਸੀਂ ਇਹਨਾਂ ਗੁਰਧਾਮ ਨੂੰ ਆਪ ਸੇਵਾ ਸੰਭਾਲ ਕਰਾਂਗੇ, ਕਿਉਂਕਿ ਨੜਿੰਨਵੇਂ ਤੋਂ ਪਹਿਲੇ ਜਿੰਨਾ ਮਾਇਆ ਹੁੰਦੀ ਸੀ, ਜਿਹੜੀ ਚੜ੍ਹਾਵਾ ਚੜ੍ਹਦੀ ਸੀ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਉਂਦੀ ਸੀ, ਮਾਇਆ ਗਿਣ ਕੇ ਨਾਲ ਲੈ ਕੇ ਚਲੀ ਜਾਂਦੀ ਸੀ। ਕਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਥੇ ਗੁਰਦੁਆਰੇ ਦੀ ਸੇਵਾ ਸੰਭਾਲ ਵਾਸਤੇ ਕੁਛ ਨਹੀਂ ਕੀਤਾ। ਸੋ ਇਹ ਜਿੰਨੇ ਤੁਸੀਂ ਇਹ ਗੁਰੂ ਘਰਾਂ ਦੇ ਦਰਸ਼ਨ ਕੀਤੇ ਨੇ, ਇਹ ਪਿਛਲੇ ਪੱਚੀ ਸਾਲ ਦੀ ਸਾਡੀ ਸੇਵਾ ਹੈ ਔਰ ਪਿਛਲੇ ਪੱਚੀ ਸਾਲ ਦੇ ਵਿੱਚ ਗੁਰਧਾਮ ਦੀ ਸੇਵਾ ਸੰਭਾਲ ਕਰਕੇ ਗੁਰੂ ਨਾਨਕ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਕਿ ਅਸੀਂ ਉਹਨਾਂ ਨੂੰ ਇਸ ਤਰੀਕੇ ਦਾ ਕੀਤਾ ਕਿ ਜੋ ਸੰਗਤਾਂ ਆਉਣ ਤੇ ਸੰਗਤਾਂ ਨੂੰ ਸਹੀ ਢੰਗ ਦੇ ਨਾਲ ਅਸੀਂ ਉਹਨਾਂ ਦੀ ਸੇਵਾ ਕਰ ਸਕੀਏ। ਲੇਕਿਨ ਤੁਸੀਂ ਇੱਕ ਗੱਲ ਬੜੇ ਫਖਰ ਨਾਲ ਕਹਿ ਸਕਦੇ ਹੋ ਕਿ ਅਸੀਂ ਗੁਰਧਾਮਾਂ ਨੂੰ ਜਿਹੜੀ ਉਹਨਾਂ ਦੀ ਅਸਲ ਹਾਲਤ ਸੀ, ਉਹ 'ਚ ਪ੍ਰੀਜ਼ਰਵ ਕੀਤਾ ਹੈ। ਅਸੀਂ ਕਿਸੇ ਗੁਰਧਾਮ ਤੇ ਸੰਗੇ ਮਰਮਰ ਨਹੀਂ ਲਾਇਆ।
ਅਸੀਂ ਕਿਸੇ ਅਸੀਂ ਕਿਸੇ ਗੁਰਧਾਮ ਦੇ ਉੱਪਰ ਉਸਾਰੀ ਇਸ ਤਰ੍ਹਾਂ ਦੀ ਨਹੀਂ ਕੀਤੀ ਕਿ ਅਸੀਂ ਪੁਰਾਣੀਆਂ ਨਿਸ਼ਾਨੀਆਂ ਖਤਮ ਕਰ ਦਿੱਤੀ। ਕਰਤਾਰਪੁਰ ਸਾਹਿਬ ਤੁਹਾਡੇ ਸਾਹਮਣੇ ਹੈ। ਕਰਤਾਰਪੁਰ ਸਾਹਿਬ ਦਾ ਉਹ, ਕਿਉਂਕਿ ਮੈਂ ਕਰਤਾਰਪੁਰ ਸਾਹਿਬ ਉਦੋਂ ਵੇਖਿਆ ਜਦੋਂ ਚੁਰਾਨਵੇਂ ਦੇ ਵਿੱਚ ਕਰਤਾਰਪੁਰ ਸਾਹਿਬ ਢਾਹ ਢੇਰੀ ਸੀ। ਬਾਨਵੇਂ ਦਾ ਸੈਲਾਬ, ਫਲੱਡ ਆਇਆ ਸੀ, ਹੜ੍ਹ ਆਇਆ ਸੀ, ਤੇ ਮੈਂ ਚੁਰਾਨਵੇਂ 'ਚ ਗਿਆ ਤਾਂ ਉੱਥੇ ਬਿਲਕੁਲ ਢਾਹ ਢੇਰੀ ਸੀ, ਕੋਈ ਸ਼ੈ ਨਹੀਂ ਸੀ। ਸੋ ਪਾਕਿਸਤਾਨ ਸਰਕਾਰ ਨੇ ਨੜਿੰਨਵੇਂ ਦੋ ਹਜ਼ਾਰ ਦੇ ਵਿੱਚ ਫੈਸਲਾ ਕੀਤਾ ਕਿ ਅਸੀਂ ਇਹਦਾ ਇਤਿਹਾਸਕ ਸਥਾਨ ਹੈ, ਅਸੀਂ ਇਹ ਇਤਿਹਾਸਕ ਸਥਾਨ ਨੂੰ ਆਬਾਦ ਕਰਨਾ ਹੈ। ਸੋ ਦੋ ਹਜ਼ਾਰ ਦੇ ਵਿੱਚ, ਨੜਿੰਨਵੇਂ ਦੋ ਹਜ਼ਾਰ ਦੇ ਵਿੱਚ ਪਹਿਲੀ ਵਾਰੀ ਗੁਰਦੁਆਰਾ ਕਰਤਾਰਪੁਰ ਸਾਹਿਬ ਖੁੱਲਿਆ। ਦਾਸ ਦੇ ਵੱਡੇ ਵੀਰ ਗਿਆਨੀ ਗੋਬਿੰਦ ਸਿੰਘ ਜੀ ਪਹਿਲੀ ਵਾਰੀ ਹੈੱਡ ਗ੍ਰੰਥੀ ਬਣ ਕੇ ਉੱਥੇ ਗਿਆ, ਉਹਨਾਂ ਨੇ ਸੇਵਾ ਸੰਭਾਲ ਕੀਤੀ। ਸੋ ਇਹ ਉਹ ਸਥਾਨ ਹੈ ਜੋ ਤੁਸੀਂ ਨੜਿੰਨਵੇਂ ਦੋ ਹਜ਼ਾਰ ਤੋਂ ਲੈ ਕੇ ਹੁਣ ਤੱਕ ਤੇਈਆਂ ਸਾਲਾਂ ਦੇ ਵਿੱਚ ਤੁਸੀਂ ਵੇਖਿਆ ਕਿ ਇਸ ਸਥਾਨ ਦੀ ਸੇਵਾ ਸੰਭਾਲ ਹੋਈ। ਸੋ ਇਸੇ ਤਰੀਕੇ ਨਾਲ ਹੋਰ ਬਹੁਤ ਸਾਰੇ ਸਥਾਨ ਜਿਹੜੇ ਸੰਤਾਲੀ ਦੀ ਵੰਡ ਤੋਂ ਬਾਅਦ ਬੰਦ ਹੋ ਗਏ ਸਨ। ਬੰਦ ਹੋਣ ਦੀ ਕਾਰਨ ਕੀ ਸੀ? ਜ਼ਾਹਰੀ ਗੱਲ ਹੈ, ਜਦੋਂ ਉੱਥੇ ਸਿੱਖ ਨਹੀਂ ਸੀ, ਉੱਥੇ ਕੋਈ ਮੱਥਾ ਟੇਕਣ ਵਾਲਾ ਨਹੀਂ ਸੀ ਹੈ, ਤਾਂ ਉਸ ਗੁਰਧਾਮ ਦੀ ਸੇਵਾ ਸੰਭਾਲ ਕਿਹਨੇ ਕਰਨੀ? ਸੋ ਜਿੱਥੇ ਜਿੱਥੇ ਸਿੱਖ ਬੈਠਾ ਹੈ, ਚਾਹੇ ਉਹ ਲਾਹੌਰ ਹੈ, ਚਾਹੇ ਉਹ ਨਨਕਾਣਾ ਸਾਹਿਬ ਹੈ, ਚਾਹੇ ਉਹ ਪੰਜਾ ਸਾਹਿਬ ਹੈ, ਚਾਹੇ ਉਹ ਹੋਰ ਸ਼ਹਿਰ ਹੈ, ਚਾਹੇ ਉਹ ਇਮਨਾਬਾਦ ਹੈ, ਉੱਥੇ ਗੁਰੂ ਘਰ ਅਸੀਂ ਖੋਲ੍ਹੇ ਨੇ। ਔਰ ਆਹਿਸਤਾ ਆਹਿਸਤਾ ਸਾਡਾ ਪਲਾਨ ਹੈ ਕਿ ਅਸੀਂ ਇਹਨਾਂ ਗੁਰੂ ਘਰਾਂ ਦੀ ਸੇਵਾ ਸੰਭਾਲ ਹੋਰ ਬਿਹਤਰ ਢੰਗ ਨਾਲ ਕਰਨੀ। ਲੇਕਿਨ ਉਹਦੇ ਵਾਸਤੇ ਤੁਹਾਨੂੰ ਸਾਨੂੰ ਤੁਹਾਡੇ ਸਹਿਯੋਗ ਦੀ ਲੋੜ ਹੈ, ਸਾਨੂੰ ਤੁਹਾਡੀ ਮਦਦ ਦੀ ਲੋੜ ਹੈ। ਆਓ ਸਾਡੇ ਨਾਲ ਬੈਠੋ, ਵਿਰਸੇ ਨੂੰ ਸਾਂਭੀਏ, ਕਿਉਂਕਿ ਇਹ ਸਿੱਖ ਵਿਰਸਾ ਹੈ, ਤਾਂ ਜੋ ਸਾਡੇ ਆਉਣੇ ਵਾਲੀ ਨਸਲ ਹੈ ਉਹਨੂੰ ਪਤਾ ਹੋਵੇ ਕਿ ਪਾਕਿਸਤਾਨ ਤੇ ਸਿੱਖ ਦੀ ਅਸੀਂ ਜੋ ਗੱਲ ਕਰਦੇ ਸੀ, ਅਸੀਂ ਆਪਣਾ ਵਿਰਸਾ ਸੰਭਾਲਿਆ ਹੈ। ਅ, ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਅ, ਤਿੰਨ ਮਹੀਨੇ ਪਹਿਲੇ ਦਾਸ ਨੂੰ ਮੌਕਾ ਮਿਲਿਆ। ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੇਰੀ ਕਮੇਟੀ ਮੈਂਬਰਾਂ ਨੇ ਮੈਨੂੰ ਪ੍ਰਧਾਨ ਨਿਯੁਕਤ ਕੀਤਾ। ਸੋ ਸਾਡਾ ਇਸ ਟਾਈਮ ਫੈਸਲਾ ਹੈ ਕਿ ਗੁਰਧਾਮਾਂ ਦੀ ਜਿਸ ਤਰ੍ਹਾਂ ਅਸੀਂ ਪਹਿਲੇ ਸੇਵਾ ਸੰਭਾਲ ਕਰ ਰਹੇ ਸਾਂ, ਅਸੀਂ ਉਸ ਤੋਂ ਬਿਹਤਰ ਢੰਗ ਦੇ ਨਾਲ ਸੇਵਾ ਸੰਭਾਲ ਕਰਨੀ ਹੈ। ਆਉਣੇ ਵਾਲੀਆਂ ਸੰਗਤਾਂ ਦੀ ਚੰਗੇ ਢੰਗ ਨਾਲ ਅਸੀਂ ਸੇਵਾ ਸੰਭਾਲ ਕਰਨੀ ਹੈ। ਇਸ ਤੋਂ ਉਪਰੰਤ ਅਸੀਂ ਇੱਕ ਇੰਟਰਨੈਸ਼ਨਲ ਐਡਵਾਈਜ਼ਰੀ ਕਮੇਟੀ ਬਣਾਉਣ ਜਾ ਰਹੇ ਹਾਂ। ਦੁਨੀਆ ਭਰ ਦਾ ਸਿੱਖ ਅਸੀਂ ਉਹਨੂੰ ਉਸ ਕਮੇਟੀ ਦੇ ਵਿੱਚ ਲੈਣ ਜਾ ਰਹੇ ਹਾਂ। ਉਸ ਕਮੇਟੀ
ਬੋਲੇ ਸੋ ਨਿਹਾਲ।
ਉਹ ਸਿੱਖ ਨੂੰ ਕਹਾਂਗੇ, ਆਓ ਸਹਿਯੋਗ ਕਰੋ। ਜਿਹੜਾ ਜਿਹੜਾ ਗੁਰਧਾਮ ਬੰਦ ਹੈ, ਉੱਥੇ ਕਾਰ ਸੇਵਾ ਸੰਭਾਲੋ। ਕਾਰ ਸੇਵਾ ਸੰਭਾਲ ਕੇ ਉਸ ਗੁਰਦੁਆਰੇ ਨੂੰ ਅਸੀਂ ਬਿਹਤਰ ਢੰਗ ਦੇ ਨਾਲ ਪ੍ਰੀਜ਼ਰਵ ਕਰੀਏ। ਸਾਡਾ ਮਕਸਦ ਗੁਰਦੁਆਰੇ ਢਾਹ ਕੇ ਨਵੇਂ ਗੁਰਦੁਆਰਾ ਬਣਾਉਣਾ ਨਹੀਂ ਹੈ। ਸਾਡਾ ਮਕਸਦ ਗੁਰਦੁਆਰਿਆਂ ਤੇ ਸੰਗੇ ਮਰਮਰ ਲਾਉਣਾ ਨਹੀਂ ਹੈ। ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਇੰਡੀਪੈਂਡੈਂਟ ਬਾਡੀ ਹੈ। ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਫੈਸਲੇ ਦਸ ਮੈਂਬਰ ਤੇ ਪ੍ਰਧਾਨ ਮਿਲ ਕੇ ਕਰਦੇ ਹਨ ਔਰ ਉਹ ਫੈਸਲੇ ਸਿੱਖੀ ਮਰਿਆਦਾ ਅਨੁਸਾਰ, ਸਿੱਖੀ ਭਾਵਨਾਵਾਂ ਅਨੁਸਾਰ, ਸਿੱਖ ਸੰਗਤ ਦੀਆਂ ਮਨੋਕਾਮਨਾ ਅਨੁਸਾਰ ਅਸੀਂ ਫੈਸਲਾ ਕਰਦੇ ਹਾਂ। ਸੋ ਅਸੀਂ ਕੋਈ ਫੈਸਲਾ ਇਸ ਤਰ੍ਹਾਂ ਦਾ ਨਹੀਂ ਕਰਦੇ ਜਿਹੜੀ ਕਿ ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚਾਵੇ। ਸੋ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਾਰੇ ਬੜਾ ਸਮ ਟਾਈਮ ਨੈਗੇਟਿਵ ਚਰਚਾ ਕੀਤਾ ਜਾਂਦਾ। ਸੋ ਮੈਂ ਤੁਹਾਨੂੰ ਬੜੇ ਅ, ਅਦਬ ਦੇ ਨਾਲ, ਸਤਿਕਾਰ ਦੇ ਨਾਲ ਕਹਾਂਗਾ ਕਿ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ committee is a sovereign body ਔਰ ਇਸ ਦਾ ਇੱਕ ਆਪਣਾ ਸੰਵਿਧਾਨ ਹੈ, ਇਸ ਦਾ ਇੱਕ ਆਪਣਾ ਆਇਨ ਹੈ ਔਰ ਇਹ ਉਸ ਆਇਨ ਦੇ ਮੁਤਾਬਕ ਕੰਮ ਕਰਦੀ ਹੈ। ਇਸ ਤੋਂ ਉਪਰੰਤ ਕਿਉਂਕਿ ਦਾਸ ਅ, ਮੰਤਰੀ ਵੀ ਹੈ, ਕੈਬਨਿਟ ਮੰਤਰੀ ਹੈ ਪਾਕਿਸਤਾਨ ਦੀ ਪੰਜਾਬ ਸਰਕਾਰ ਦਾ, ਸੋ ਤੁਹਾਡੇ ਸਾਰੇ ਸਿੱਖ ਕੌਮ ਵਾਸਤੇ ਮਾਣ ਦੀ ਗੱਲ ਹੈ ਕਿ ਪਹਿਲੀ ਵਾਰੀ ਹੋਇਆ ਉੱਨੀ ਸੌ ਸੰਤਾਲੀ ਤੋਂ ਬਾਅਦ
ਬੋਲੇ ਸੋ ਨਿਹਾਲ।
ਕੋਈ ਕੋਈ ਸਿੱਖ ਜਿਹੜਾ ਹੈ ਉਹ ਕੈਬਨਿਟ ਮੰਤਰੀ ਬਣ ਕੇ ਪੰਜਾਬ ਦੀ ਕੈਬਨਿਟ ਵਿੱਚ ਆਇਆ। ਮੈਂ ਆਪਣੀ ਪਾਰਟੀ ਦੇ ਸਦਰ ਨਵਾਜ਼ ਸ਼ਰੀਫ ਸਾਹਿਬ ਦਾ ਸ਼ੁਕਰੀਆ ਅਦਾ ਕਰਦਾ, ਕਿਉਂਕਿ ਮੀਆਂ ਨਵਾਜ਼ ਸ਼ਰੀਫ ਸਾਹਿਬ ਸਿੱਖਾਂ ਨੂੰ ਬਹੁਤ ਪਿਆਰ ਕਰਦੇ ਨੇ। ਉਹਨਾਂ ਦਾ ਜਾਤੀ ਉਮਰੇ ਨਾਲ ਤਾਲੁਕ, ਉਹਨਾਂ ਦਾ ਜਾਤੀ ਉਮਰਾਂ ਤੋਂ ਪਿਛੋਕੜ ਹੈ। ਹਮੇਸ਼ਾ ਜਦੋਂ ਵੀ ਸਿੱਖ ਨਾਲ ਗੱਲ ਕਰਦੇ ਨੇ, ਬਾਕੀ ਭਾਵੇਂ ਸਾਰਿਆਂ ਦੇ ਨਾਲ ਮੀਟਿੰਗ ਵਿੱਚ ਉਰਦੂ 'ਚ ਗੱਲ ਕਰ ਰਹੇ, ਸਿੱਖ ਦੀ ਵਾਰੀ ਤੇ ਪੰਜਾਬੀ ਸ਼ੁਰੂ ਕਰ ਦਿੰਦੇ। ਸੋ ਇਸੇ ਤਰੀਕੇ ਨਾਲ ਤੁਸੀਂ ਵੇਖਿਆ ਵਿਸਾਖੀ ਦਾ ਫੈਸਟੀਵਲ ਹੋਇਆ ਤੇ ਜਿਸ ਟਾਈਮ ਚੀਫ ਮਿਨਿਸਟਰ ਸਾਹਿਬਾਂ ਨੂੰ ਕਿਹਾ, ਉਹਨਾਂ ਨੇ ਕਿਹਾ ਮੈਂ ਆਪ ਜਾਵਾਂਗੀ ਵਿਸਾਖੀ ਤੇ, ਮੈਂ ਜਾ ਕੇ ਬਾਬੇ ਨਾਨਕ ਦੇ ਦਰ ਤੇ ਮੱਥਾ ਟੇਕਾਂਗੀ, ਨਤਮਸਤਕ ਹੋਵਾਂਗੀ, ਆਉਣੇ ਵਾਲੀ ਸੰਗਤਾਂ ਨੂੰ ਮੈਂ ਜੀ ਆਇਆਂ ਨੂੰ ਕਵਾਂਗੀ। ਔਰ ਤੁਸੀਂ ਦੇਖਿਆ ਕਿ ਜਦੋਂ ਭੈਣ ਜੀ ਗਏ ਚੀਫ ਮਿਨਿਸਟਰ ਪੰਜਾਬ, ਉਹਨਾਂ ਨੇ ਜਿੱਥੇ ਬਾਬੇ ਨਾਨਕ ਦੇ ਖੇਤਾਂ 'ਚ ਜਾ ਕੇ ਕਣਕ ਦੀ ਵਾਢੀ ਕੀਤੀ, ਉੱਥੇ ਪੰਗਤ 'ਚ ਬੈਠ ਕੇ ਪੰਗਤ 'ਚ ਬੈਠ ਕੇ ਉਹਨਾਂ ਨੇ ਲੰਗਰ ਛਕਿਆ। ਉਹਨਾਂ ਵਾਸਤੇ ਜਿਹੜੇ ਸਿਕਿਉਰਿਟੀ ਵਾਲੇ ਸਨ, ਉਹਨਾਂ ਨੇ ਕਿਹਾ ਜੀ ਅਸੀਂ ਤੁਹਾਨੂੰ ਅਲੱਗਾ ਬਿਠਾਉਂਦੇ ਹਾਂ ਸਿਕਿਉਰਿਟੀ ਕਰਕੇ। ਉਹਨਾਂ ਨੇ ਕਿਹਾ ਕਿਹੜੀ ਸਿਕਿਉਰਿਟੀ, ਬਾਬੇ ਨਾਨਕ ਦੇ ਦਰ ਤੇ ਕੋਈ ਸਿਕਿਉਰਿਟੀ, ਮੈਂ ਪੰਗਤ ਤੇ ਜਾ ਕੇ ਬੈਠ ਕੇ ਲੰਗਰ ਛਕਿਆ।
ਬੋਲੇ ਸੋ ਨਿਹਾਲ।
ਸੋ ਸਾਰੀ ਸਿਕਿਉਰਿਟੀ ਦੇਖਦੀ ਰਹਿ ਗਈ। ਭੈਣ ਜੀ ਉੱਥੋਂ ਨਿਕਲੇ ਨੇ ਜਿੱਥੇ ਉਹਨਾਂ ਨੇ ਇੰਤਜ਼ਾਮ ਕੀਤਾ ਸੀ, ਜਾ ਕੇ ਸੰਗਤ ਦੇ ਵਿੱਚ ਜਾ ਕੇ ਉਹਨਾਂ ਨੇ ਬੈਠ ਕੇ ਪੰਗਤ 'ਚ ਲੰਗਰ ਛਕਿਆ। ਔਰ ਤੁਸੀਂ ਦੇਖਿਆ ਕਿਸ ਤਰੀਕੇ ਨਾਲ ਥਾਲੀ ਅੱਗੇ ਕਰਕੇ ਕਹਿੰਦੇ ਸਨ ਮੈਨੂੰ ਤਾਂ ਕਿਸੇ ਨੇ ਕੜ੍ਹੀ ਪਾ ਕੇ ਦਿੱਤੀ। ਸੋ ਇਹ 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 ਭਾਵਨਾਵਾਂ ਸਨ, ਇਹ ਪਿਆਰ ਸੀ ਬਾਬੇ ਨਾਨਕ ਦੇ ਦਰ ਨਾਲ, ਇਹ ਪਿਆਰ ਸੀ ਸਿੱਖੀ ਧਰਮ ਦੇ ਨਾਲ, ਇਹ ਪਿਆਰ ਸੀ ਮਾਈਨੋਰਿਟੀ ਦੇ ਨਾਲ, ਇਹ ਪਿਆਰ ਹੈ ਜਿਹੜਾ ਉਹ ਆਪਣੇ ਨਾਲ ਪਾਕਿਸਤਾਨ ਦੇ ਵਿੱਚ ਜੋ ਗੱਲ ਕਰਦੇ ਨੇ, ਕੈਬਨਿਟ ਦੇ ਵਿੱਚ ਖੜ੍ਹੇ ਹੋ ਕੇ ਉਹਨਾਂ ਨੇ ਪੰਜਾਬ ਅਸੈਂਬਲੀ 'ਚ ਖੜ੍ਹੇ ਹੋ ਕੇ ਕਿਹਾ ਕਿ ਸਿੱਖ, ਹਿੰਦੂ ਔਰ ਕ੍ਰਿਸਚਨ ਔਰ ਹੋਰ ਜਿਹੜੇ ਵੀ ਘੱਟ ਗਿਣਤੀਆਂ ਨੂੰ ਮੇਰੇ ਸਿਰ ਦਾ ਤਾਜ ਨੇ ਔਰ ਮੈਨੂੰ ਮੇਰਾ ਫਰਜ਼ ਬਣਦਾ ਹੈ ਬੀਇੰਗ ਅ ਚੀਫ ਮਿਨਿਸਟਰ ਕਿ ਮੈਂ ਉਹਨਾਂ ਨੂੰ ਪ੍ਰੋਟੈਕਸ਼ਨ ਦੇਵਾਂ, ਉਹਨਾਂ ਦੀ ਮਜ਼ਹਬੀ ਇਬਾਦਤਗਾਹਾਂ ਨੂੰ ਮਹਿਫੂਜ਼ ਰੱਖਾਂ, ਉਹਨਾਂ ਨੂੰ ਰੋਜ਼ਗਾਰ ਦੇ ਮੌਕੇ ਦੇਵਾਂ ਔਰ ਉਹਨਾਂ ਦੀ ਸੁਰੱਖਿਆ ਨੂੰ ਮੈਂ ਬਿਲਕੁਲ ਇਨਸ਼ੋਰ ਕਰਾਂ ਤਾਂ ਕਿ ਉਹਨਾਂ ਨੂੰ ਨੁਕਸਾਨ ਨਾ ਪਹੁੰਚੇ। ਦਾਸ ਇੱਕ ਵਾਰੀ ਫਿਰ ਜਨਾਬ ਨੇ ਜਿੰਨੀਆਂ ਵੀ ਤੁਸੀਂ ਅੱਜ ਇੱਥੇ ਮੰਗਾਂ ਕੀਤੀਆਂ, ਮੈਂ ਇਹ ਤਾਂ ਨਹੀਂ ਕਹਿੰਦਾ ਕਿ ਸਾਰੀਆਂ ਮੰਗਾਂ ਮੈਂ ਇੱਕੋ ਵਾਰੀ 'ਚ ਪੂਰੀਆਂ ਕਰ ਦਿਆਂਗਾ। ਦਾਸ ਕੋਸ਼ਿਸ਼ ਕਰੇਗਾ ਕਿ ਦਾਸ ਬੈਠ ਕੇ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਾਡੀ ਕੱਲ੍ਹ ਮੀਟਿੰਗ ਹੈ, ਸੋ ਜੋ ਤੁਸੀਂ ਮੰਗਾਂ ਕੀਤੀਆਂ ਅਸੀਂ ਉਹਨੂੰ ਡਿਸਕਸ ਕਰਾਂਗੇ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਔਰ ਜਿਸ ਤਰੀਕੇ ਨਾਲ ਅਸੀਂ ਤੁਹਾਡੀ ਮੰਗਾਂ ਨੂੰ ਪੂਰਾ ਕਰ ਸਕੇ ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਇਹਨਾਂ ਮੰਗਾਂ ਨੂੰ ਡਿਸਕਸ ਕਰਨ ਤੋਂ ਬਾਅਦ ਇਸ 'ਤੇ ਅਸੀਂ ਫੈਸਲਾ ਕਰੀਏ, ਕਿਉਂਕਿ ਤੁਹਾਡੀਆਂ ਜਿਹੜੀਆਂ ਮੰਗਾਂ ਉਹ ਆਪਣੇ ਵਿਰਸੇ ਨੂੰ ਬਚਾਉਣ ਦੀ ਮੰਗ ਹੈ। ਤੁਹਾਡੀ ਕੋਈ ਮੰਗ ਕਿਸੇ, ਮੈਂ ਨਹੀਂ ਨੋਟ ਕੀਤਾ ਕਿ ਤੁਹਾਡੀ ਕੋਈ ਮੰਗ ਕਿਸੇ ਜ਼ਾਤੀ ਤਸ਼ਹੀਰ ਦੀ ਮੰਗ ਹੋਵੇ ਜਾਂ ਕਿਸੇ ਕੋਈ ਤੁਸੀਂ ਕਿਸੇ ਪਰਸਨਲ ਬੈਨੀਫਿਟ ਦੀ ਮੰਗ ਹੋਵੇ। ਤੁਸੀਂ ਸਿੱਖ ਵਿਰਸੇ ਨੂੰ ਬਚਾਉਣ ਦੀ ਗੱਲ ਕਰਦੇ ਹੋ, ਸਿੱਖ ਵਿਰਸੇ ਨੂੰ ਸੰਭਾਲਣ ਦੀ ਗੱਲ ਕਰ ਰਹੇ ਹੋ। ਸਿੰਘ ਸਭਾ ਦੀ ਜਿਹੜੀ ਕੰਟਰੀਬਿਊਸ਼ਨਸ ਨੇ ਉਹ ਹੈਲਥ 'ਚ ਨੇ, ਉਹ ਐਜੂਕੇਸ਼ਨ 'ਚ ਨੇ, ਉਹ ਗੁਰਦੁਆਰੇ ਦੀ ਸੇਵਾ ਸੰਭਾਲ 'ਚ ਨੇ, ਉਹ ਸਿੱਖ ਵਿਰਸੇ ਨੂੰ ਬਚਾਉਣ ਦੀ ਕੰਟਰੀਬਿਊਸ਼ਨ ਹੈ। ਸੋ ਅਸੀਂ ਦੇਖਾਂਗੇ ਅਸੀਂ ਕਿਸ ਤਰੀਕੇ ਨਾਲ ਤੁਹਾਡੀਆਂ ਇਹਨਾਂ ਮੰਗਾਂ ਨੂੰ ਅਸੀਂ ਜਿੰਨਾ ਜਲਦੀ ਤੋਂ ਜਲਦੀ ਹੋ ਸਕਦਾ ਹੈ ਅਸੀਂ ਇਸ ਤੋਂ ਆਪਣਾ ਐਕਸ਼ਨ ਪਲਾਨ ਬਣਾਈਏ ਤਾਂ ਕਿ ਤੁਹਾਡੀ ਮੰਗ ਮੰਗਾਂ 'ਤੇ ਅਸੀਂ ਅਮਲ ਕਰ ਸਕੀਏ। ਬਟ ਮੈਂ ਤੁਹਾਨੂੰ ਇੱਕੋ ਬੇਨਤੀ ਕਰਾਂਗਾ ਕਿ ਪਾਕਿਸਤਾਨ ਆਪਣਾ ਪਲੇਟਫਾਰਮ ਤੁਹਾਨੂੰ ਦਿੰਦਾ ਹੈ, ਕਿਉਂਕਿ ਤੁਸੀਂ ਪੱਤਰਕਾਰ ਤੁਹਾਡੇ ਨਾਲ ਆਏ ਨੇ, ਜਦੋਂ ਵਾਪਸ ਜਾਓ ਇਸ ਟਾਈਮ ਉਹ ਪੰਥਕ ਇਸ਼ੂ ਜਿਨ੍ਹਾਂ ਨੇ ਕੌਮ ਨੂੰ ਦੁਫੇਟੀ 'ਚ ਪਾਇਆ ਹੈ, ਉਹ ਨਾਨਕਸ਼ਾਹੀ ਕੈਲੰਡਰ ਦਾ ਇਸ਼ੂ ਹੈ, ਉਹ ਹੋਰ ਬਹੁਤ ਸਾਰੇ ਦਸਮ ਗ੍ਰੰਥ ਦਾ ਇਸ਼ੂ ਹੈ। ਐਸੇ ਪੰਥਕ ਇਸ਼ੂ ਨੇ ਜਦੋਂ ਮੈਂ ਬਾਹਰ ਜਾਣਾ ਤਾਂ ਮੈਨੂੰ ਬਹੁਤ ਦੁੱਖ ਲੱਗਦਾ ਹੈ। ਮੈਂ ਪਿਛਲੇ ਦਿਨਾਂ ਯੂਕੇ ਗਿਆ ਤੇ ਮੈਨੂੰ ਯੂਕੇ ਜਾ ਕੇ ਇੱਕ ਸਿੰਘ ਮਿਲਿਆ ਤੇ ਉਹਨੇ ਕਿਹਾ ਤੁਸੀਂ ਕਿਹੜੇ ਗੁਰੂ ਘਰ ਜਾਣਾ ਹੈ?
ਮੈਂ ਕਿਹਾ ਗੁਰੂ ਘਰ ਕੀ ਮਤਲਬ ਕਿਹੜੇ ਜਾਣਾ, ਗੁਰੂ ਘਰ ਤਾਂ ਗੁਰੂ ਘਰ ਹੁੰਦਾ। ਤਾਂ ਪਤਾ ਲੱਗਾ ਜੀ ਇੱਕ ਗੁਰੂ ਘਰ ਫਲਾਣਿਆਂ ਦਾ, ਮੈਂ ਨਾਂ ਨਹੀਂ ਲੈਂਦਾ, ਇੱਕ ਗੁਰੂ ਘਰ ਫਲਾਣਿਆਂ ਦਾ, ਇੱਕ ਗੁਰੂ ਘਰ ਫਲਾਣੇ ਦਾ, ਇੱਕ ਗੁਰੂ ਘਰ ਫਲਾਣੇ ਦਾ, ਤੁਸੀਂ ਕਿਹੜੇ ਗੁਰੂ ਘਰ ਜਾਣਾ? ਮੈਂ ਕਿਹਾ ਪਾਕਿਸਤਾਨ 'ਚ ਇੱਕੋ ਗੁਰੂ ਘਰ ਹੈ ਜਿਹੜਾ ਕਿ ਅਕਾਲ ਤਖਤ ਸਾਹਿਬ ਦੀ ਮਰਿਆਦਾ ਮੰਨਦਾ ਹੈ।
ਬਿਲਕੁਲ। ਬੋਲੇ ਸੋ ਨਿਹਾਲ।
ਔਰ ਅਸੀਂ ਪਾਕਿਸਤਾਨ ਦੇ ਵਿੱਚ ਇੱਕੋ ਮਰਿਆਦਾ ਅਸੀਂ ਮੰਨਦੇ ਹਾਂ, ਉਹ ਅਕਾਲ ਤਖਤ ਸਾਹਿਬ ਦੀ ਮਰਿਆਦਾ ਹੈ। ਔਰ ਇੱਕ ਗੱਲ ਦਾਅਵੇ ਨਾਲ ਜਾ ਕੇ ਦੱਸ ਦੇਣਾ ਕਿ ਪਾਕਿਸਤਾਨ 'ਚ ਕਿਸੇ ਸਿੱਖ ਨੇ ਗੁਰੂ ਗੋਬਿੰਦ ਸਿੰਘ ਜੀ ਦੀ ਦਿੱਤੀ ਹੋਈ ਮੋਹਰ ਨੂੰ ਬਾਜ ਨਹੀਂ ਲਾਇਆ।
ਬੋਲੇ ਸੋ ਨਿਹਾਲ।
ਇਹ ਗੁਰੂ ਸਾਹਿਬ ਦੀ ਸਾਡੇ ਤੇ ਬਖਸ਼ਿਸ਼ ਹੈ। ਅਸੀਂ ਪਾਕਿਸਤਾਨੀ ਸਿੱਖ ਬੜੇ ਫਖਰ ਨਾਲ ਕਹਿੰਦੇ ਹਾਂ ਕਿ ਗੁਰੂ ਨਾਨਕ ਸਾਹਿਬ ਨੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਡੇ ਉੱਤੇ ਬਖਸ਼ਿਸ਼ ਕੀਤੀ ਹੈ। ਸਾਡੀ ਜਿਹੜੀ ਆਉਣੇ ਵਾਲੀ ਨਵੀਂ ਪਨੀਰੀ ਵੀ ਹੈ, ਉਹਨਾਂ 'ਚ ਤੁਹਾਨੂੰ ਸੱਤਰ ਤੋਂ ਅੱਸੀ ਪਰਸੈਂਟ ਲੋਕ ਅੰਮ੍ਰਿਤਧਾਰੀ ਮਿਲਣਗੇ ਔਰ ਕਿਸੇ ਇੱਕ ਨੇ ਵੀ ਅੱਜ ਤੱਕ ਗੁਰੂ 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 ਗੋਬਿੰਦ ਸਿੰਘ ਜੀ ਮਹਾਰਾਜ ਦੀ ਦਿੱਤੀ ਹੋਈ ਮੋਹਰ ਨੂੰ ਬਾਜ ਨਹੀਂ ਲਾਇਆ। ਗੁਰੂ ਸਾਹਿਬ ਨੇ ਸਾਡੇ ਤੇ ਬੜੀ ਬਖਸ਼ਿਸ਼ ਹੈ। ਅਸੀਂ ਅਰਦਾਸ ਕਰਦੇ ਹਾਂ ਕਿ ਗੁਰੂ ਸਾਹਿਬ ਇਸੇ ਤਰੀਕੇ ਨਾਲ ਪਾਕਿਸਤਾਨ ਦੀ ਸੰਗਤ ਤੇ ਔਰ ਦੁਨੀਆ ਭਰ ਦੀ ਸੰਗਤ ਜਿੱਥੇ ਬੈਠੀ ਹੈ, ਉਹਨਾਂ ਤੇ ਆਪਣੀ ਮਿਹਰ ਭਰਿਆ ਹੱਥ ਰੱਖੇ, ਆਪਣੇ ਪੰਥ ਨੂੰ ਜੋੜੀ ਰੱਖੇ, ਗੁਰੂ ਸਾਹਿਬ ਦੀਆਂ ਦਿੱਤੀਆਂ ਹੋਈਆਂ ਰਾਹਾਂ ਤੇ ਚੱਲਣ ਦੀ ਬਲ ਬੁੱਧੀ ਬਖਸ਼ੇ, ਤਾਂ ਕਿ ਜਿਹੜੇ ਗੁਰੂ ਸਾਹਿਬ ਨੇ ਆਪਣੀਆਂ ਕੁਰਬਾਨੀਆਂ ਦਿੱਤੀਆਂ, ਆਪਣਾ ਪੂਰਾ ਸਰਬੰਸ ਵਾਰਤਾ, ਆਪਣਾ ਪੂਰਾ ਪਰਿਵਾਰ ਵਾਰ ਦਿੱਤਾ, ਸੋ ਉਹਨਾਂ ਨੇ ਕਿਸੇ ਕੌਜ਼ ਤੇ ਵਾਰਿਆ, ਇਸ ਵਾਸਤੇ ਨਹੀਂ ਸੀ ਵਾਰਿਆ ਕਿ ਆਪਾਂ ਕੋਈ ਡੇਰੇਵਾਦ ਵਾਲੇ ਪਾਸੇ ਚੱਲ ਪਵੇ, ਕੋਈ ਕਿਸੇ ਹੋਰ ਪਾਸੇ ਚੱਲ ਪਵੇ, ਜਿਹੜਾ ਕਿ ਅਨਫੋਰਚੂਨਟਲੀ ਇਸ ਵਕਤ ਹੋ ਰਿਹਾ। ਸੋ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣਾ ਪਲੇਟਫਾਰਮ ਤੁਹਾਨੂੰ ਦਿੰਦੀ ਹੈ। ਆਓ, ਜਿੰਨੇ ਤੁਹਾਡੇ ਪੰਥਕ ਇਸ਼ੂ ਨੇ ਜਿਨ੍ਹਾਂ ਦਾ ਹੱਲ ਨਹੀਂ ਹੋ ਰਿਹਾ, ਆਓ ਬੈਠੀਏ। ਮੈਂ ਸਿੰਘ ਸਾਹਿਬ ਇੱਥੇ ਮੌਜੂਦ ਨੇ, ਦਮ ਦਮਦਮਾ ਸਾਹਿਬ ਦੇ ਸਾਬਕਾ ਸਿੰਘ ਜਥੇਦਾਰ ਨੇ, ਮੈਂ ਇਹਨਾਂ ਦੀ ਰਾਹੀਂ ਵੀ ਬੇਨਤੀ ਕਰਦਾ, ਮੈਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਬੇਨਤੀ ਕਰਦਾ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਬੇਨਤੀ ਕਰਦਾ, ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਨੂੰ ਬੇਨਤੀ ਕਰਦਾ, ਹਰਿਆਣਾ ਗੁਰਦੁਆਰਾ ਮੈਨੇਜਮੈਂਟ ਕਮੇਟੀ ਔਰ ਬਹੁਤ ਸਾਰੀਆਂ ਹੋਰ ਸੰਸਥਾਵਾਂ ਜਿਹੜੀਆਂ ਕਿ ਭਾਰਤ ਵਿੱਚ ਕੰਮ ਕਰ ਰਹੀਆਂ, ਦੁਨੀਆ ਭਰ ਦੇ ਵੱਖ-ਵੱਖ ਗੁਰੂ ਘਰਾਂ ਦੀਆਂ ਜਿਹੜੀਆਂ ਕਮੇਟੀਆਂ ਨੇ, ਉਹਨਾਂ ਨੂੰ ਮੈਂ ਸੱਦਾ ਦਿੰਦਾ, ਆਓ ਬੈਠੀਏ, ਡਿਸਾਈਡ ਕਰੀਏ, ਦਿਨ ਆਪਾਂ ਨੀਤ ਲਈਏ, ਜਿਹੜਾ ਮਰਜ਼ੀ ਦਿਨ ਕਰਕੇ ਆਪਾਂ ਉਹਨਾਂ ਮਸਲਿਆਂ ਦਾ ਹੱਲ ਕੱਢੀਏ, ਤਾਂ ਕਿ ਜਿਹੜੀ ਸਿੱਖ ਕੌਮ ਹੈ, ਜਿਹੜਾ ਇੱਕ ਕੌਜ਼ ਹੈ, ਜਿਹੜੀ ਹਮੇਸ਼ਾ ਜ਼ੁਲਮ ਦੇ ਖਿਲਾਫ ਖੜੀ ਹੋਈ, ਜਿਹਨੇ ਜ਼ੁਲਮ ਕਦੀ ਬਰਦਾਸ਼ਤ ਨਹੀਂ ਕੀਤਾ, ਜਿਹੜੀ ਜਿਹੜੀ ਜ਼ਾਲਮ ਜ਼ੁਲਮ ਕਰਦਾ ਤਾਂ ਉਹਦੀ ਆਵਾਜ਼ ਖਿਲਾਫ ਆਵਾਜ਼ ਚੁੱਕਦੀ ਹੈ। ਸੋ ਆਪਾਂ ਮਿਲ ਕੇ ਬੈਠ ਕੇ ਫੈਸਲੇ ਕਰੀਏ ਤਾਂ ਕਿ ਆਪਾਂ ਪੰਥ ਨੂੰ ਇੱਕ ਰਸਤੇ ਤੇ ਚਲਾ ਸਕੀਏ ਔਰ ਪਾਕਿਸਤਾਨ ਆਪਣਾ ਪਲੇਟਫਾਰਮ ਦਿੰਦਾ। ਦਾਸ ਇੱਕ ਵਾਰੀ ਫੇਰ ਤੁਹਾਨੂੰ ਇੱਥੇ ਜੀ ਆਇਆਂ ਨੂੰ ਆਖਦਾ ਹੈ ਔਰ ਤੁਹਾਡੇ ਅਗਰ ਇੱਥੇ ਰਹਿੰਦਿਆਂ ਹੋਇਆਂ ਤੁਹਾਡੀ ਕੋਈ ਸੇਵਾ ਸੰਭਾਲ ਵਿੱਚ ਕੋਈ ਕੋਤਾਹੀ ਹੋ ਗਈ ਹੋਵੇ, ਗਲਤੀ ਹੋ ਗਈ ਹੋਵੇ, ਤੇ ਉਹਦੇ ਵਾਸਤੇ ਅਸੀਂ ਦੋ ਹੱਥ ਜੋੜ ਕੇ ਮਾਫੀ ਮੰਗਦੇ ਹਾਂ।
ਨਹੀਂ ਨਹੀਂ, ਕੋਈ ਕੋਈ ਪਰੇਸ਼ਾਨੀ ਨਹੀਂ ਹੋਈ ਸਾਨੂੰ। ਨਹੀਂ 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 ਜੀ, ਨਾ।
ਬਾਕੀ ਮੈਂ ਆਪਣੇ ਸਟਾਫ ਨੂੰ ਹੁਣੀ ਕਹਿ ਦਿੱਤਾ ਹੈ, ਤੁਹਾਨੂੰ ਅਸੀਂ ਹੁਣੀ ਆਪਣਾ ਲੈ ਕੇ ਜਾ ਰਹੇ ਹਾਂ ਜੀ। ਤੁਹਾਨੂੰ ਤੁਸੀਂ ਫਕੀਰਖਾਨਾ ਜਾਣਾ ਚਾਹ ਰਹੇ ਹੋ, ਮੈਂ ਅਰੇਂਜ ਕਰਤਾ, ਤੁਹਾਨੂੰ ਫਕੀਰਖਾਨਾ ਲੈ ਕੇ ਜਾ ਰਿਹਾ, ਤੁਸੀਂ ਘੁੰਮਣ ਫਿਰਨ ਜਿੱਥੇ ਜਾਣਾ ਤੁਸੀਂ ਸ਼ਾਪਿੰਗ ਕਰੋ ਜੀ।
ਅਸੀਂ ਅਜੀਜ਼ੁਦੀਨ ਦੇ ਜਾਣਾ ਚਾਹੁੰਦੇ ਜੀ, ਫਕੀਰ ਅਜੀਜ਼, ਫਕੀਰ ਅਜੀਜ਼ੁਦੀਨ।
ਕਿੱਥੇ ਜੀ? ਮੈਂ ਕਹਿ ਦਿੱਤਾ ਜੀ, ਹੁਣੇ ਤੁਹਾਨੂੰ ਕਰਵਾ ਰਿਹਾ ਜੀ, ਅਰੇਂਜ ਹੋ ਗਿਆ ਤੁਹਾਡਾ ਜੀ, ਉਹ ਉਹ ਵੀ ਹੋ ਗਿਆ ਅਰੇਂਜ।
ਹੋ ਗਿਆ। ਲੈ ਗਈ ਗੱਡੀ।
ਤੁਹਾਨੂੰ ਹੁਣੇ ਲਿਬਰਟੀ ਵੀ ਲੈ ਕੇ ਜਾ ਰਹੇ, ਗੱਡੀ ਬਾਹਰ ਆ ਗਈ, ਤੁਹਾਨੂੰ ਸਕੁਆਡ ਲੈ ਕੇ ਜਾਏਗੀ। ਸੋ ਤੁਹਾਡਾ ਪੂਰਾ ਸਿਕਿਉਰਿਟੀ ਤੇ ਮੈਨੂੰ ਨਹੀਂ ਪਤਾ ਕਿਉਂ ਇਸ ਤਰੀਕੇ ਨਾਲ ਥੋੜ੍ਹਾ ਜਿਹਾ ਹੋ ਗਿਆ, ਬਟ ਮੈਨੂੰ ਪਤਾ ਹੁੰਦਾ ਕਿ ਸਿਕਿਉਰਿਟੀ ਤਾਂ ਹੈ ਤੇ ਤੁਹਾਡੇ ਸਾਹਮਣੇ ਬੈਠੇ ਨੇ ਸਾਡੇ ਅਰਸ਼ਦ ਭਾਈ ਸਾਹਿਬ, ਇਹ ਤਾਂ ਇੱਕ ਫੋਨ ਕਰਨ ਤੇ ਤਾਂ ਸਰਕਾਰਾਂ ਹਿੱਲ ਜਾਂਦੀਆਂ ਨੇ। ਸੋ ਸੋ ਇਹ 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 ਇੱਥੇ ਮੌਜੂਦ ਨੇ। ਸੋ ਤੁਹਾਡੀ ਬਿਲਕੁਲ ਸੇਵਾ ਸੰਭਾਲ ਵਿੱਚ ਕੋਈ ਉਹ ਨਹੀਂ ਰਹੇਗੀ। ਗੁਰੂ ਪਾਤਸ਼ਾਹ ਤੁਹਾਡੇ ਤੇ ਬਖਸ਼ਿਸ਼ ਕਰਨ।